ਮੈਂ ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਜਲ ਤੁਹਾਡੇ ਨਾਲ ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਮੁੱਖ ਮੰਤਰੀ Bhagwant Mann ਵਿਦੇਸ਼ ਦੌਰੇ ਉੱਤੇ ਨੇ। ਹਾਲਾਂਕਿ ਇਹ ਵਿਦੇਸ਼ ਦੌਰਾ ਉਹਨਾਂ ਦਾ ਬਹੁਤ ਹੀ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ, ਦੱਖਣੀ ਕੋਰੀਆ ਦੇ ਵਿੱਚ ਸੀਐਮ Bhagwant Mann ਦੇ ਵੱਲੋਂ ਭਾਰਤ ਦੇ ਰਾਜਦੂਤ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਇਹ ਮੁਲਾਕਾਤ ਨੂੰ ਕਾਫੀ ਜ਼ਿਆਦਾ ਅਹਿਮ ਮੰਨਿਆ ਜਾ ਰਿਹਾ ਹੈ ਤੇ ਦੋ ਦਿਨਾਂ ਪ੍ਰੋਗਰਾਮ ਸਣੇ ਕਈ ਅਹਿਮ ਮਸਲਿਆਂ ਦੇ ਬਾਰੇ ਇਹਨਾਂ ਨੇ ਚਰਚਾ ਕੀਤੀ ਹੈ। ਉੱਥੇ ਹੀ ਮੁੱਖ ਮੰਤਰੀ Bhagwant Mann ਵੱਲੋਂ ਇਸ ਵਿਦੇਸ਼ ਦੌਰੇ ਦੇ ਦੌਰਾਨ ਨਿਵੇਸ਼ ਉੱਤੇ ਖਾਸ ਜ਼ੋਰ ਦਿੱਤਾ ਗਿਆ ਹੈ। ਸਿਓਲ ਦੇ ਵਿੱਚ ਭਾਰਤੀ ਰਾਜਦੂਤ ਗੌਰੰਗਲਾਲ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ। ਪੰਜਾਬ ਤੇ ਦੱਖਣੀ ਕੋਰੀਆ ਵਿਚਾਲੇ ਵਪਾਰ ਵਧਾਉਣ ਉੱਤੇ ਉਹਨਾਂ ਨੇ ਜ਼ੋਰ ਦਿੱਤਾ ਹੈ। ਜੇਕਰ ਗੱਲ ਕੀਤੀ ਜਾਵੇ, ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਦੱਖਣੀ ਕੋਰੀਆ ਦੇ ਆਪਣੇ ਦੌਰੇ ਦੇ ਦੌਰਾਨ ਉੱਤਰੀ ਉੱਥੇ ਭਾਰਤੀ ਰਾਜਦੂਤ ਦੇ ਨਾਲ ਮੁਲਾਕਾਤ ਕੀਤੀ, ਜਿੱਥੇ ਕਿ ਇਸ ਦੌਰਾਨ ਦੋਵਾਂ ਦੇਸ਼ਾਂ ਦੇ ਵਿਚਕਾਰ ਵੱਖ-ਵੱਖ ਖੇਤਰਾਂ, ਖਾਸ ਕਰਕੇ ਪੁਲਾੜ ਸਹਿਯੋਗ ਅਤੇ ਨਿਵੇਸ਼ ਦੇ ਮੌਕਿਆਂ ਉੱਤੇ ਚਰਚਾ ਹੋਈ, ਜਿੱਥੇ ਪੰਜਾਬ ਦੇ ਵਿੱਚ ਨਿਵੇਸ਼ ਨੂੰ ਉਤਸ਼ਾਹਿਤ ਕਰਨ ਅਤੇ ਸੂਬੇ ਦੇ ਵਿਕਾਸ ਦੇ ਬਾਰੇ ਗੱਲਬਾਤ ਹੋਈ। ਉੱਥੇ ਇਸ ਮੁਲਾਕਾਤ ਨੂੰ ਕਾਫੀ ਜ਼ਿਆਦਾ ਅਹਿਮ ਮੰਨਿਆ ਜਾ ਰਿਹਾ। ਹਾਲਾਂਕਿ ਇਸ ਖਬਰ ਦੇ ਸਬੰਧ ਦੇ ਵਿੱਚ ਚੰਡੀਗੜ੍ਹ ਤੋਂ ਸਾਡੇ ਪੱਤਰਕਾਰ ਸੁਮਿਤ ਸਾਡੇ ਨਾਲ ਜੁੜ ਚੁੱਕੇ ਨੇ। ਸੁਮਿਤ, ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ Bhagwant Mann ਵਿਦੇਸ਼ ਦੌਰੇ ਉੱਤੇ ਨੇ ਤੇ ਇਸੇ ਦੌਰਾਨ ਵਿਦੇਸ਼ ਦੌਰਾ ਉਹਨਾਂ ਦਾ ਨਿਵੇਸ਼ ਪੱਖੋਂ ਕਾਫੀ ਜ਼ਿਆਦਾ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ। ਇਸ ਦੌਰਾਨ ਸੀਐਮ Bhagwant Mann ਨੇ ਦੱਖਣੀ ਕੋਰੀਆ ਦੇ ਵਿੱਚ ਭਾਰਤ ਦੇ ਰਾਜਦੂਤ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਇਸ ਮੁਲਾਕਾਤ ਨੂੰ ਲੈ ਕੇ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ?
ਦੇਖੋ, ਲਗਾਤਾਰ ਹੀ ਮੁੱਖ ਮੰਤਰੀ ਜੇ ਕਹੀਏ ਕਿ ਹਫ਼ਤਾ ਭਰ ਹੋ ਚੱਲਿਆ ਕਿ ਜਾਪਾਨ ਦੌਰੇ ਤੇ ਜਿਵੇਂ ਇਸ ਤਰ੍ਹਾਂ ਦੇ ਨਾਲ ਚੱਲ ਰਹੇ ਨੇ, ਤੇ ਉਹਨਾਂ ਦੇ ਨਾਲ ਉਹਨਾਂ ਦਾ ਵਫਦ, ਚੀਫ ਸੈਕਟਰੀ ਤੇ ਇੰਡਸਟਰੀ ਮਿਨਿਸਟਰ ਵੀ ਲਗਾਤਾਰ ਨਾਲ ਨੇ। ਹਾਲਾਂਕਿ ਕਈ ਐਮਓਯੂ ਨੇ ਜਿਹੜੇ ਉਹ ਵੀ ਸਾਈਨ ਕੀਤੇ ਗਏ ਨੇ, ਤੇ ਜਿਹੜਾ ਜੇ ਕਹੀਏ ਕਿ ਨਿਵੇਸ਼ ਪੰਜਾਬ, ਇਨਵੈਸਟ ਪੰਜਾਬ ਜਿਹੜਾ ਪ੍ਰੋਗਰਾਮ, ਜਿਸ ਦੇ ਤਹਿਤ ਜੇ ਕਹੀਏ ਕਿ ਮੁੱਖ ਮੰਤਰੀ ਵਿਦੇਸ਼ ਦੌਰੇ ਤੇ ਨੇ, ਤਾਂ ਉਹਨਾਂ ਦੇ ਆਉਣ ਤੇ ਇਹ ਅਟਕਲਾਂ ਹੈਗੀਆਂ ਨੇ ਕਿ ਕਾਫੀ ਵੱਡੇ, ਕਿਉਂਕਿ ਲਾਜ਼ਮੀ ਤੌਰ ਦੇ ਉੱਤੇ ਆ ਵੀ ਪਹਿਲਾਂ ਜਿਵੇਂ ਪੰਜਾਬ ਦੇ ਵਿੱਚ ਇੰਡਸਟਰੀ ਦੇ ਖੇਤਰ ਦੇ ਵਿੱਚ ਖਾਸਾ ਬੜੋਤਰੀ ਹੋਈ ਹੈ, ਤਾਂ ਜਿਹੜੇ ਜਾਪਾਨ ਦੇ ਪ੍ਰੋਜੈਕਟਸ ਨੇ ਜਾਂ ਉੱਥੇ ਦੀ ਕੰਪਨੀਆਂ ਨੂੰ, ਜਿਵੇਂ ਮੁੱਖ ਮੰਤਰੀ ਸਾਫ਼ ਤੌਰ ਤੇ ਦੱਸਦੇ ਨਜ਼ਰ ਆਏ ਨੇ ਕਿ ਕਿਸ ਤਰ੍ਹਾਂ ਦੇ ਨਾਲ ਜੇਕਰ ਪੰਜਾਬ ਆਉਂਦੇ ਨੇ ਕੀ ਕੀ ਬੈਨੀਫਿਟਸ ਉਹਨਾਂ ਦੇ ਨਾਲ ਰਹਿਣਗੇ।
ਜੀ।
ਤੇ ਉਦੋਂ ਪਹਿਲਾਂ ਤਿਆਰੀ ਹੈ ਜਿਹੜੀ ਇੰਡਸਟਰੀ ਦੇ ਵਿੱਚ ਕਾਫੀ ਵੱਡੀਆਂ ਰਾਹਤਾਂ ਇੰਡਸਟਰੀ ਦੇ ਲਈ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ ਜਿਹੜੇ ਬਦਲਾਵ ਨੇ ਉਹ ਕਰਕੇ ਗਏ ਨੇ। ਤਾਂ ਜਿਹੜੀ ਆ ਵੀ ਮੁਲਾਕਾਤ ਜੇ ਕਹੀਏ ਕਿ ਇਹ ਇੱਕ ਅੰਸ਼ ਜ਼ਰੂਰ ਹੈਗਾ ਉਹਨਾਂ ਦੇ ਦੌਰੇ ਦਾ, ਪਰ ਦੂਜੇ ਪਾਸੇ ਇਹ ਕਹਿ ਸਕਦੇ ਹਾਂ ਵੀ ਜਿੰਨੇ ਵੀ ਕੰਪਨੀਆਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ ਜਾਂ ਜਿੰਨੇ ਜਿਵੇਂ ਰਾਜਦੂਤ ਦੇ ਨਾਲ ਅੱਜ ਮੁਲਾਕਾਤ ਹੋਈ ਹੈ, ਉਹ ਕਹਿ ਸਕਦੇ ਆ ਵੀ ਇੱਕ ਸਿੰਬੋਲਿਕ ਤੌਰ ਦੇ ਉੱਤੇ ਇੱਕ ਕਰਟਸੀ ਕਾਲ ਰਹਿੰਦੀ ਹੈਗੀ ਹੈ ਜਦੋਂ ਵੀ ਕਿਤੇ ਕੋਈ ਮੁੱਖ ਮੰਤਰੀ ਜਾਂ ਮੰਤਰੀ ਵਿਦੇਸ਼ ਦੇ ਵਿੱਚ ਜਾਂਦੇ ਨੇ। ਪਰ ਦੂਜੇ ਪਾਸੇ ਸਭ ਤੋਂ ਜ਼ਿਆਦਾ ਫੋਕਸ ਇਸ ਚੀਜ਼ ਨੂੰ ਲੈ ਕੇ ਆ ਕਿ ਇੰਡਸਟਰੀ ਦੇ ਵਿੱਚ ਕੀ ਕੁਝ ਪੰਜਾਬ ਨੂੰ ਮਿਲ ਪਾਊਗਾ।
ਹੂੰ ਹੂੰ
ਖੈਰ, ਜਦੋਂ ਉਹਨਾਂ ਦੀ ਵਾਪਸੀ ਹੋਣੀ ਉਸ ਤੋਂ ਬਾਅਦ ਇਹ ਗੱਲ ਸਪਸ਼ਟਤਾ ਤੌਰ ਤੇ ਪਤਾ ਲੱਗਣਾ ਕਿ ਇੰਟਰਸਟ ਦਿਖਾਉਣ ਦੇ ਨਾਲ ਨਾਲ ਆਖਰ ਤਿਆਰ ਕੌਣ ਕੌਣ ਹੋਇਆ ਪੰਜਾਬ 'ਚ ਇਨਵੈਸਟ ਕਰਨ ਨੂੰ ਲੈ ਕੇ।
ਹੂੰ ਹੂੰ ਬਿਲਕੁਲ ਹੈ। ਸੋ ਮੈਂ ਜਾਣਕਾਰੀ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ। ਤਾਂ ਦੱਖਣੀ ਕੋਰੀਆ ਦੇ ਵਿੱਚ ਸੀਐਮ Bhagwant Mann ਦੇ ਵੱਲੋਂ ਭਾਰਤ ਦੇ ਰਾਜਦੂਤ ਦੇ ਨਾਲ ਮੁਲਾਕਾਤ ਕੀਤੀ ਗਈ। ਦੋ ਦਿਨਾਂ ਪ੍ਰੋਗਰਾਮ ਸਣੇ ਕਈ ਅਹਿਮ ਮਸਲਿਆਂ ਤੇ ਉਹਨਾਂ ਨੇ ਚਰਚਾ ਕੀਤੀ ਹੈ। ਮੁੱਖ ਮੰਤਰੀ Bhagwant Mann ਦੇ ਵੱਲੋਂ ਨਿਵੇਸ਼ ਉੱਤੇ ਵੀ ਇਸ ਦੌਰਾਨ ਖਾਸ ਜ਼ੋਰ ਦਿੱਤਾ ਗਿਆ ਹੈ। ਉੱਥੇ ਸਿਓਲ ਦੇ ਵਿੱਚ ਭਾਰਤੀ ਰਾਜਦੂਤ ਗੌਰੰਗ ਲਾਲ ਦਾਸ ਦੇ ਨਾਲ ਮੁਲਾਕਾਤ ਮੁੱਖ ਮੰਤਰੀ Bhagwant Mann ਨੇ ਕੀਤੀ ਹੈ। ਤਾਂ ਪੰਜਾਬ ਤੇ ਦੱਖਣੀ ਕੋਰੀਆ ਵਿਚਾਲੇ ਵਪਾਰ ਵਧਾਉਣ ਉੱਤੇ ਇਸ ਦੌਰਾਨ ਜ਼ੋਰ ਦਿੱਤਾ ਜਾ ਰਿਹਾ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਹਫ਼ਤਾ ਭਰ ਹੋ ਚੱਲਿਆ ਵਿਦੇਸ਼ ਦੌਰੇ ਉੱਤੇ ਨੇ। ਜਾਪਾਨ ਦੇ ਵਿੱਚ ਉਹਨਾਂ ਨੇ ਦੌਰਾ ਕੀਤਾ ਤੇ ਹੁਣ ਦੱਖਣੀ ਕੋਰੀਆ ਦੇ ਵਿੱਚ ਦੌਰੇ ਦੇ ਦੌਰਾਨ ਉਹਨਾਂ ਨੇ ਭਾਰਤ ਦੇ ਰਾਜਦੂਤ ਦੇ ਨਾਲ ਮੁਲਾਕਾਤ ਕੀਤੀ ਹੈ। ਉੱਥੇ ਜੇਕਰ ਗੱਲ ਕੀਤੀ ਜਾਵੇ, ਮੁਲਾਕਾਤ ਇਸ ਦੌਰੇ ਦਾ ਅਹਿਮ ਹਿੱਸਾ ਮੰਨੀ ਜਾ ਰਹੀ ਹੈ ਤੇ ਜਿਸ ਦੌਰਾਨ ਦੋਵਾਂ ਦੇਸ਼ਾਂ ਦੇ ਵਿਚਕਾਰ ਵੱਖ-ਵੱਖ ਖੇਤਰਾਂ, ਖਾਸ ਕਰਕੇ ਪੁਲਾੜ ਸਹਿਯੋਗ ਅਤੇ ਨਿਵੇਸ਼ ਦੇ ਮੌਕੇ ਉੱਤੇ ਚਰਚਾ ਹੋਈ ਹੈ, ਜਿੱਥੇ ਕਿ ਪੰਜਾਬ ਦੇ ਵਿੱਚ ਨਿਵੇਸ਼ ਨੂੰ ਉਤਸ਼ਾਹਿਤ ਕਰਨ ਅਤੇ ਸੂਬੇ ਦੇ ਵਿਕਾਸ ਦੇ ਬਾਰੇ ਗੱਲਬਾਤ ਹੋਈ ਹੈ।